ਉੱਤਰ ਰੇਲਵੇ ਮਜ਼ਦੂਰ ਯੂਨੀਅਨ ਜਲੰਧਰ ਛਾਉਣੀ ਦੇ ਸਮੂਹ ਵਰਕਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ 8 ਜਨਵਰੀ ਤੋਂ 11 ਜਨਵਰੀ ਤੱਕ ਡੀਆਰਐਮ ਦਫ਼ਤਰ ਦੇ ਸਾਹਮਣੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਧਰਨੇ ਪ੍ਰਦਰਸ਼ਨ ਦੇ ਦੂਸਰੇ ਦਿਨ ਵੀ ਸਮੂਹ ਯੂਨੀਅਨ ਆਗੂਆਂ ਨੇ ਜਿੱਥੇ ਕਿ ਕੇਂਦਰ ਸਰਕਾਰ ਦੇ ਵਿਭਾਗ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਆਗੂਆਂ ਨੇ ਦੱਸਿਆ ਕਿ ਉਹਨਾਂ ਵੱਲੋਂ ਸੁੱਤੀ ਪਈ ਸਰਕਾਰ ਨੂੰ ਜਗਾਉਣ ਲਈ ਹੀ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਕੇਂਦਰ ਸਰਕਾਰ ਪਾਸੋਂ ਮੰਗ ਕੀਤੀ ਕਿ ਨੋ ਪੈਨਸ਼ਨ ਸਕੀਮ ਨੂੰ ਰੱਦ ਕਰਕੇ ਪੁਰਾਣੀ ਪੈਨਸ਼ਨ ਸਕੀਮ ਬਹਾਲ ਕੀਤੀ ਜਾਵੇ, ਮਹਿੰਗਾਈ ਭੱਤੇ ਦੀਆਂ ਰੁਕੀਆਂ ਕਿਸ਼ਤਾਂ ਦਾ ਭੁਗਤਾਨ ਕੀਤਾ ਜਾਵੇ ਅਤੇ 8ਵੇਂ ਵੇਤਨ ਆਯੋਗ ਲਈ ਕਮੇਟੀ ਦਾ ਗਠਨ ਵੀ ਕੀਤਾ ਜਾਵੇ। ਉਹਨਾਂ ਕਿਹਾ ਕਿ ਅਗਰ ਉਹਨਾਂ ਦੀਆਂ ਹੱਕੀ ਮੰਗਾਂ ਵੱਲ ਸਰਕਾਰ ਨੇ ਕੋਈ ਧਿਆਨ ਨਾ ਦਿੱਤਾ ਤਾਂ ਉਹਨਾਂ ਵੱਲੋਂ ਸੰਘਰਸ਼ ਨੂੰ ਤੇਜ਼ ਕੀਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਹੋਵੇਗੀ। ਇਸ ਮੌਕੇ ਗੁਰਮੁਖ ਸਿੰਘ, ਵਿਜੇ ਕੁਮਾਰ, ਰਕੇਸ਼ ਕੁਮਾਰ, ਕਮਲ ਕਿਸ਼ੋਰ, ਪਰਵਿੰਦਰ ਕੁਮਾਰ, ਸੋਹਣ ਲਾਲ, ਓਮਵੀਰ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਯੂਨੀਅਨ ਦੇ ਮੈਂਬਰ ਮੌਜੂਦ ਸਨ।
ਅੱਜ ਦੀ ਭੁੱਖ ਹੜਤਾਲ ਦਾ ਦੂਸਰਾ ਦਿਨ। ਅੱਜ ਦੀ ਜਿਹੜੀ ਭੁੱਖ ਹੜਤਾਲ ਆ, ਇਹ ਐਨਪੀਐਸ ਦੇ ਵਿਰੋਧ ਦੇ ਵਿੱਚ ਆ। ਸਾਡੇ ਜਨਰਲ ਸੈਕਟਰੀ ਸਾਹਿਬ ਬੀਸੀ ਸ਼ਰਮਾ ਜੀ, ਜਿਨ੍ਹਾਂ ਦੇ ਆਦੇਸ਼ ਤੇ ਔਰ ਸਾਡੇ ਸਤਿਕਾਰਯੋਗ ਮਹੇਸ਼ ਗਰਗ ਜੀ ਡਿਵੀਜ਼ਨ ਸੈਕਟਰੀ ਸਾਹਿਬ, ਜਿਨ੍ਹਾਂ ਦੇ ਆਦੇਸ਼ ਤੇ ਅਸੀਂ ਅੱਜ ਭੁੱਖ ਹੜਤਾਲ ਦਾ ਦੂਸਰਾ ਦਿਨ ਆ, ਐਨਪੀਐਸ ਦਾ ਵਿਰੋਧ ਕਰਨ ਵਾਸਤੇ ਇੱਥੇ ਬੈਠੇ ਆ। ਔਰ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ, ਐਨਡੀਏ ਸਰਕਾਰ ਨੇ 2004 ਦੇ ਵਿੱਚ ਐਨਪੀਐਸ ਇੱਕ ਨਵਾਂ ਕਾਨੂੰਨ ਪਾਸ ਕੀਤਾ ਸੀ। ਉਹਦੇ ਵਿਰੋਧ ਦੇ ਵਿੱਚ ਸਾਥੀਓ, ਅਸੀਂ ਐਨਡੀਏ ਸਰਕਾਰ ਦੀ ਮੁਰਦਾਬਾਦ ਔਰ ਰੱਜ ਕੇ ਵਿਰੋਧਤਾ ਕਰਦੇ ਹਾਂ ਸਾਥੀਓ। ਔਰ ਸਾਥੀਓ, ਮੈਂ ਅਪੀਲ ਕਰਦਾ ਬ੍ਰਿਜ ਬ੍ਰਾਂਚ ਦੇ ਬਹਾਦਰ ਸਾਥੀਓ, ਸਾਡੀਆਂ ਮੁੱਖ ਮੰਗਾਂ ਜਿਹੜੀਆਂ ਵਾ, ਉਹਦੇ ਵਿੱਚ ਐਨਪੀਐਸ ਆ ਕਿ 8ਵੇਂ ਪੇ ਕਮਿਸ਼ਨ ਦੀ ਕਮੇਟੀ ਨੂੰ ਛੇਤੀ ਤੋਂ ਛੇਤੀ ਗਠਨ ਕੀਤਾ ਜਾਵੇ ਔਰ ਸਾਡਾ 18 ਮਹੀਨੇ ਦਾ ਜਿਹੜਾ ਏਰੀਅਰ ਬਣਦਾ, ਸਾਨੂੰ ਉਹ ਦਿੱਤਾ ਜਾਵੇ। ਇਹ ਸਾਡੀ ਜਿਹੜੀ ਹੜਤਾਲ ਆ, 8 ਤਰੀਕ ਤੋਂ ਲੈ ਕੇ 11 ਤਰੀਕ ਤੱਕ ਸਾਡੀ ਭੁੱਖ ਹੜਤਾਲ ਚੱਲੂਗੀ ਜੀ। ਬਾਕੀ ਜਿਵੇਂ ਜਿਵੇਂ ਸਾਡਾ ਜਨਰਲ ਸੈਕਟਰੀ ਸਾਹਿਬ ਜਿਵੇਂ ਜਿਵੇਂ ਸਾਨੂੰ ਆਦੇਸ਼ ਦੇਣਗੇ, ਤਿਵੇਂ ਤਿਵੇਂ ਸਾਡਾ ਸੰਘਰਸ਼ ਜਿਹੜਾ ਹੋਰ ਤਿੱਖਾ ਹੁੰਦਾ ਜਾਊਗਾ ਜੀ।
ਜੀ, ਇਹ ਭੁੱਖ ਹੜਤਾਲ ਇਹ ਸਿਰਫ ਇੱਥੇ ਹੀ ਲੱਗੀ ਹੈ ਕਿ ਹੋਰ ਵੀ ਬ੍ਰਾਂਚਾਂ 'ਚ ਹੈਗੀ ਹੈ?
ਇਹ ਭੁੱਖ ਹੜਤਾਲ ਜਿਹੜੀ ਆ, ਆਲ ਇੰਡੀਆ 'ਚ ਹੀ ਚੱਲ ਰਹੀ ਆ ਜੀ। ਚਾਹੇ ਕਿਤੇ ਤੁਸੀਂ ਜਲੰਧਰ ਸ਼ਹਿਰ ਚੱਲ ਜਾਓ, ਕਿਤੇ ਵੀ ਚੱਲ ਜਾਓ, ਇਹ ਸੈਂਟਰ ਦੇ ਆਦੇਸ਼ ਆ, ਇਹਦੇ ਟੋਟਲੀ ਭੁੱਖ ਹੜਤਾਲ ਚੱਲਣ ਡਈ ਹੈ ਜੀ।